ਲਓ ਜੀ, ਅੱਜ ਤੁਹਾਨੂੰ ਮੈਂ ਦਿਖਾਉਣਾ ਸਸਤੇ ਰੇਟ ਕਿਹਨੂੰ ਕਹਿੰਦੇ ਆ। 50,000 ਦੀ ਅਲਟੋ ਤੇ 50,000 ਦੀ ਬੁਲਟ, ਦੋਵੇਂ ਚੀਜ਼ਾਂ 50-50 ਹਜ਼ਾਰ ਦੀਆਂ। ਗੱਲ ਕਰਦੇ ਹਾਂ ਆਪਾਂ ਪੂਰੀ ਅੱਗੇ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਤੁਸੀਂ ਨੋਟ ਕਰ ਲਓ, ਨੀਚੇ ਹਮੇਸ਼ਾ ਹਰੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਰਹਿੰਦਾ 78140 38764। ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਈ ਵੀ ਗੱਡੀ, ਮਸ਼ੀਨਰੀ, ਬੁਲਟ, ਕੋਠੀ, ਘਰ, ਮਕਾਨ ਕੁਝ ਵੀ ਹੈ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ। ਤੇ ਹੁਣ ਆਪਾਂ ਮਸ਼ੀਨਰੀਆਂ ਦੀ ਗੱਲ ਸ਼ੁਰੂ ਕਰਦੇ ਹਾਂ। ਪਹਿਲੀ ਗੱਡੀ ਜਿਹੜੀ ਆਪਾਂ ਲੈ ਕੇ ਪਹੁੰਚੇ ਹਾਂ, ਸਵਿਫਟ ਆਪਾਂ ਲੈ ਕੇ ਪਹੁੰਚੇ ਹਾਂ। 2009 ਮਾਡਲ ਗੱਡੀ ਆ, ਸਵਿਫਟ VDI ਹੈ ਤੇ ਗੱਡੀ ਖੜੀ ਆ ਬਠਿੰਡੇ ਏਰੀਆ 'ਚ, ਚੰਡੀਗੜ੍ਹ ਨੰਬਰ ਹੈ ਜੀ। ਤੇ ਗੱਡੀ ਦੀ ਕੰਡੀਸ਼ਨ ਆਲ ਓਕੇ ਆਪਾਂ ਨੂੰ ਮਿਲੂਗੀ। ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਟਾਇਰਾਂ ਦੀ ਕੰਡੀਸ਼ਨ ਵੀ ਵਧੀਆ ਪਈ ਆ। ਬਾਕੀ ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਕੰਡੀਸ਼ਨ ਅੰਦਰੋਂ ਵੀ ਪੂਰੀ ਵਧੀਆ ਪਈ ਆ। 1,75,000 ਰੁਪਿਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਕਿਸੇ ਨੂੰ ਪਸੰਦ ਆਈ ਹੈ ਗੱਡੀ, ਜਾ ਕੇ ਕਿਸੇ ਨੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਕੋਈ ਵੀ ਆਹ ਗੱਡੀ ਖਰੀਦਣ ਦਾ ਜੇ ਚਾਹਵਾਨ ਹੈਗਾ ਤਾਂ ਮਾਲਕ ਨਾਲ ਗੱਲ ਤੁਸੀਂ ਕਰ ਸਕਦੇ ਹੋ। ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ, ਨੰਬਰ ਹੈ ਜੀ 99147 78641। ਬਾਕੀ ਸਾਰਾ ਕੁਝ ਆਪਾਂ ਸਕਰੀਨ ਤੇ ਲਿਖ ਦਿੰਨੇ ਹੁੰਨੇ ਆ। ਰੇਟ ਤੁਹਾਨੂੰ ਪਤਾ ਲੱਗ ਗਿਆ ਹੋਊਗਾ 1.75, ਮੌਕੇ ਤੇ ਘਾਟਾ ਵਾਧਾ ਜ਼ਰੂਰ ਕੀਤਾ ਜਾਊਗਾ। ਨੰਬਰ ਸੈਕਿੰਡ ਤੇ ਇੱਕ ਆਪਾਂ ਸਵਿਫਟ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਬਿਲਕੁਲ ਨਵੀਂ ਹੈ ਜੀ, ਫਰੈਸ਼, 2022 ਮਾਡਲ ਹੈ। ਕੋਈ ਸਕ੍ਰੈਚ, ਕੋਈ ਡੈਮੇਜ, ਕੋਈ ਐਕਸੀਡੈਂਟ ਕੁਝ ਨਹੀਂ ਹੈਗਾ। ਸਾਰੀ ਗੱਡੀ ਜੈਨੂਅਨ। ਅੰਦਰੋਂ ਤੁਸੀਂ ਦੇਖੋਗੇ ਦੇਖਦੇ ਰਹਿ ਜਾਓਗੇ, ਕਿਉਂਕਿ ਬਹੁਤ ਜ਼ਿਆਦਾ ਮਤਲਬ ਕਿ ਸੋਹਣੀ ਸਾਫ ਸੁਥਰੀ ਗੱਡੀ ਹੈ। ਤੇ ਗੱਡੀ ਚੱਲੀ ਵੀ ਜਮਾਂ ਹੀ ਘੱਟ ਹੋਈ ਹੈ, ਕੁੱਲ 25,000 ਚੱਲੀ ਹੋਈ ਹੈ, 25-26 ਹਜ਼ਾਰ। ਬਾਕੀ ਮੀਟਰ ਦੀ ਫੋਟੋਆਂ ਇਹਨਾਂ ਨੇ ਦਿਖਾਈਆਂ। ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਤਾਂ ਸਰਕਾਰੀ ਲੱਗੀਆਂ ਹੋਣਗੀਆਂ ਜੀ। ਤੇ ਵਾਈਟ ਕਲਰ 'ਚ ਗੱਡੀ ਹੈ। ਡਾਕੂਮੈਂਟਸ ਆਪਾਂ ਨੂੰ ਕੰਪਲੀਟ ਮਿਲ ਜਾਣਗੀਆਂ ਤੇ ਜੋ ਵੀ ਕੁਝ ਹੁੰਦਾ ਸਾਰਾ ਕੁਝ ਨਾਲ ਹੈ, ਅਸੈਸਰੀ ਵਗੈਰਾ ਜਿੰਨੀ ਵੀ ਹੁੰਦੀ ਹੈ। ਤੇ 16 ਮਈ 2022 ਨੂੰ ਗੱਡੀ ਆਈ ਹੈ। ਰੇਟ 7.15 ਮਾਲਕ ਨੇ ਇੱਕ ਵਾਰੀ ਮੰਗਿਆ, ਬਾਕੀ ਕਹਿੰਦੇ ਸੀਗੇ ਬਹਿ ਕੇ ਐਡਜਸਟਮੈਂਟ ਕਰ ਲਾਂਗੇ। ਕਿਸੇ ਨੂੰ ਪਸੰਦ ਆਉਂਦੀ ਹੈ ਗੱਡੀ, ਜਾ ਕੇ ਦੇਖ ਸਕਦੇ ਹੋ। ਅੰਮ੍ਰਿਤਸਰ ਮਾਲਕ ਦਾ ਏਰੀਆ, ਅੰਮ੍ਰਿਤਸਰ ਜਾ ਕੇ ਤੁਸੀਂ ਗੱਡੀ ਚਲਾ ਕੇ ਦੇਖਣੀ ਹੋਵੇ ਜਾਂ ਫਿਰ ਮਾਲਕ ਨਾਲ ਗੱਲ ਕਰਨੀ ਹੈ, ਕੁਝ ਵੀ ਆਪਦੀ ਗੱਲਬਾਤ ਕਰਨੀ ਹੈ ਤੁਸੀਂ ਕਰੋ। ਰੇਟ ਮੁਕਾਓ ਜੀ ਆਪਦਾ ਜਾ ਕੇ। ਜੇ ਟਰਾਈ ਲੈਣੀ ਹੈ, ਇੰਜਣ ਗੇਅਰ ਦੇਖਣਾ, ਕਾਗਜ਼ ਪੱਤਰ ਦੇਖਣੇ ਹੈ, ਜਾ ਕੇ ਦੇਖੋ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, 7814829937 ਆਹ ਮਾਲਕ ਦਾ ਨੰਬਰ ਹੈ, ਮਾਲਕ ਨਾਲ ਡਾਇਰੈਕਟ ਗੱਲ ਤੁਸੀਂ ਕਰ ਸਕਦੇ ਹੋ।
ਨੰਬਰ 3 ਤੇ ਆਪਾਂ ਤੁਹਾਡੇ ਖਾਤਰ ਗੱਡੀ ਲੈ ਕੇ ਪਹੁੰਚੇ ਹਾਂ। ਆਪਣੇ ਕੋਲ ਇੰਡੀਗੋ ਟਾਟਾ ਦੀ ਪਹੁੰਚੀ ਹੈ, 2014 ਮਾਡਲ ਹੈ, ਉੱਚੇ ਮਾਡਲ ਦੀ ਗੱਡੀ ਹੈ, ਪਰ ਗੱਡੀ ਦਾ ਰੇਟ ਬਹੁਤ ਠੀਕ ਇਹਨਾਂ ਨੇ ਲਾ ਕੇ ਭੇਜਿਆ। ਕੁੱਲ 95,000 ਰੁਪਿਆ ਇਹਨਾਂ ਨੇ ਡਿਮਾਂਡ ਪਾਈ ਹੈ। ਬਾਕੀ ਕਹਿੰਦੇ ਆ ਮਾਲਕ ਵੀ ਕਰ ਲਾਂਗੇ ਲੈਸ ਬਸ, ਕੋਈ ਚੱਕਰ ਵਾਲੀ ਗੱਲ ਨਹੀਂ। 75-80 ਪੈਸੇ ਟਾਇਰਾਂ ਦੀ ਕੰਡੀਸ਼ਨ ਵੀ ਆਪਾਂ ਨੂੰ ਮਿਲ ਜੂਗੀ। ਸਾਰੇ ਡਾਕੂਮੈਂਟ, ਸਾਰੇ ਪ੍ਰੂਫ ਅਵੇਲੇਬਲ ਹੈਗੇ ਜੀ ਤੇ ਗੱਡੀ ਸਾਫ ਸੁਥਰੀ ਵਧੀਆ। ਤੇ ਜਾ ਕੇ ਦੇਖਣੀ ਕਿਸੇ ਨੇ, ਫਤਿਹਗੜ੍ਹ ਚੂੜੀਆਂ ਮਾਲਕ ਦਾ ਏਰੀਆ, ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਗੱਡੀ ਚਲਾ ਕੇ ਦੇਖਣੀ ਹੈ, ਕੋਈ ਵੀ ਗੱਡੀ ਖਰੀਦਣ ਦਾ ਚਾਹਵਾਨ ਹੈਗਾ ਹਾਂ, ਜਿਵੇਂ ਤੁਸੀਂ ਦੇਖ ਰਹੇ ਹੋ। ਬਾਕੀ ਅੰਦਰੋਂ ਵੀ ਇਹਨਾਂ ਨੇ ਫੋਟੋਆਂ ਬਹੁਤ ਵਧੀਆ ਖਿੱਚ ਕੇ ਭੇਜੀਆਂ ਤੇ ਸਾਰਾ ਕੁਝ ਮੈਟਿੰਗ ਮੈਟ ਸਾਰਾ ਕੁਝ ਵਧੀਆ ਹੈਗਾ। ਏਸੀ ਹੀਟਰ ਵਰਕਿੰਗ 'ਚ ਹੈ, ਪੰਜਾਬ ਨੰਬਰ ਹੈ ਤੇ ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਹੈ, 70-75 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਸਾਰਾ ਕੁਝ ਆਪਾਂ ਨੂੰ A to Z ਬਹੁਤ ਚੰਗਾ ਮਿਲੂਗਾ ਜੀ। ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ ਜਿਨ੍ਹਾਂ ਦੀ ਗੱਡੀ ਆ, 7901805988। ਇਸ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੇ ਕਿਸੇ ਨੇ ਗੱਲ ਕਰਨੀ ਹੈ ਤੇ ਕੋਈ ਵੀ ਆਹ ਗੱਡੀ ਖਰੀਦਣ ਦਾ ਜੇ ਚਾਹਵਾਨ ਬੰਦਾ ਹੈਗਾ ਗਾ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਵੀਡੀਓ ਆਪਣੀ ਚੱਲ ਰਹੀ ਆ, ਅੱਗੇ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਨੇ, bullet ਵੀ ਦੇਖੋਗੇ, alto ਵੀ ਦੇਖੋਗੇ, ਫੀਗੋ ਗੱਡੀ ਵੀ ਦੇਖੋਗੇ, ਸਾਰਾ ਕੁਝ ਆਪਾਂ ਦੇਖਾਂਗੇ ਤੇ ਕੱਲੀ ਕੱਲੀ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਤੁਸੀਂ ਨੋਟ ਕਰ ਲਓ ਜੀ, ਨੀਚੇ ਹਮੇਸ਼ਾ ਹਰੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਰਹਿੰਦਾ। ਜੇ ਤੁਸੀਂ ਵੀ ਐਡ ਕਰਵਾਉਣੀ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਵੇਚਣ ਵਾਸਤੇ ਕੋਈ ਘਰ ਹੈ, ਕੋਠੀ ਹੈ, ਮਕਾਨ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਜੀ। ਆਪਣੇ ਕੋਲੇ ਇੱਕ ਤਾਂ ਵਧੀਆ ਵੀਡੀਓ ਬਣਾ ਕੇ ਤੇ ਪੂਰੀ ਦੀ ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ ਆਹ ਕੁਛ ਆਪਣੇ ਕੋਲੇ ਭੇਜ ਦਿਓ ਤੇ ਉਹ ਤੋਂ ਬਾਅਦ ਐਡ ਆਪਾਂ ਤੁਹਾਡੀ ਬਿਲਕੁਲ ਫ੍ਰੀ ਦੇ ਵਿੱਚ ਲਗਾ ਦਾਂਗੇ। ਕੋਈ ਆਪਣਾ ਕਮਿਸ਼ਨ, ਕੋਈ ਖਰਚਾ ਵਗੈਰਾ ਨਹੀਂ ਹੁੰਦਾ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਆ, ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ, ਮਸ਼ੀਨਰੀਆਂ ਤੁਹਾਨੂੰ ਪਸੰਦ ਆਈਆਂ ਜਿੰਨੀਆਂ ਕਿ ਤੁਸੀਂ ਦੇਖੀਆਂ, ਤੇ ਲਾਜ਼ਮੀ ਦੱਸਿਓ ਮੈਨੂੰ ਕਮੈਂਟ ਕਰਕੇ। ਤੇ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਤੁਹਾਨੂੰ ਇੱਕ ਨੀਚੇ ਸਬਸਕ੍ਰਾਈਬ ਦਾ ਬਟਨ ਮਿਲੂਗਾ ਜੀ, ਉਹਨੂੰ ਜ਼ਰੂਰ ਦੱਬ ਦਿਓ। ਬਾਕੀ ਇੱਕ ਬੇਨਤੀ ਕਰੂੰਗਾ ਜੀ, ਜਦੋਂ ਆਪਣੇ ਕੋਲੇ ਕੋਈ ਵੀ ਗੱਡੀ ਮਸ਼ੀਨਰੀ ਭੇਜ ਦਿਓ, ਰੇਟ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਤੁਸੀਂ ਭੇਜਿਆ ਕਰੋ। ਹੁਣ ਆਪਾਂ ਗੱਲ ਕਰਾਂਗੇ ਜੀ ਗੱਡੀ ਦੀ। ਆਪਣੇ ਕੋਲੇ ਫੋਰਡ ਦੀ ਫਿਗੋ ਗੱਡੀ ਪਹੁੰਚੀ ਆ, 2011 ਮਾਡਲ ਗੱਡੀ ਹੈ ਜੀ। ਗੱਡੀ ਖੜੀ ਆ ਲੁਧਿਆਣੇ ਏਰੀਆ 'ਚ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਆ, ਬਿਲਕੁਲ ਨਵੇਂ ਅਲਾਈ ਨੇ। ਟੌਪ ਮਾਡਲ ਗੱਡੀ ਹੈ, ਡੀਜ਼ਲ ਤੇ ਹੈ ਜੀ, ਡੀਜ਼ਲ ਵੇਰੀਐਂਟ ਹੈ, 2011 ਮਾਡਲ ਹੈ। ਰੇਟ ਦੀ ਆਪਾਂ ਗੱਲ ਕਰੀਏ ਤਾਂ 1,55,000 ਰੁਪਿਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਬਾਕੀ ਤੁਸੀਂ ਜਾ ਕੇ ਦੇਖਣੀ ਹੋਵੇ ਗੱਡੀ ਆਹ, ਜਾ ਕੇ ਦੇਖ ਸਕਦੇ ਹੋ, ਇਹਨਾਂ ਦਾ ਏਰੀਆ ਲੁਧਿਆਣਾ। ਤੇ ਕਿਸੇ ਨੂੰ ਪਸੰਦ ਆਈ ਹੈ, ਕੋਈ ਵੀ ਗੱਡੀ ਖਰੀਦਣ ਦਾ ਚਾਹਵਾਨ ਹੈਗਾ ਤਾਂ ਫੋਟੋਆਂ ਤੁਸੀਂ ਦੇਖ ਲਈਆਂ, ਅੰਦਰੋਂ ਵੀ ਇਹਨਾਂ ਨੇ ਵਧੀਆ ਫੋਟੋਆਂ ਆਪਣੇ ਕੋਲੇ ਖਿੱਚ ਕੇ ਭੇਜੀਆਂ, ਬਾਹਰੋਂ ਤੁਸੀਂ ਦੇਖ ਲਿਆ ਸਾਰਾ ਕੁਛ ਹੀ ਤੇ ਅੰਦਰੋਂ ਵੀ ਇਹਨਾਂ ਨੇ ਫੋਟੋਆਂ ਖਿੱਚੀਆਂ।
ਤੇ ਨੰਬਰ ਓਨਰ ਦਾ ਆਪਾਂ ਦੇ ਰੱਖਿਆ ਸਕਰੀਨ ਤੇ, ਤੁਸੀਂ ਨੋਟ ਕਰ ਸਕਦੇ ਹੋ ਜੀ। ਨੰਬਰ ਹੈ 86998 50161। ਨੰਬਰ ਤੇ ਗੱਲ ਆਪੇ ਕਰ ਲਿਓ ਜੇ ਕੋਈ ਬੰਦਾ ਆਹ ਗੱਡੀ ਖਰੀਦਣ ਦਾ ਹੈਗਾ ਚਾਹਵਾਨ। ਇੱਕ ਆਪਾਂ ਹੁਣ ਤੁਹਾਡੇ ਖਾਤਰ ਆਲਟੋ ਗੱਡੀ ਲੈ ਕੇ ਪਹੁੰਚੇ ਹਾਂ ਜੀ। ਆਲਟੋ ਗੱਡੀ ਹੈ, ਆਰਸੀ ਦੀ ਫੋਟੋ ਨਾਲ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਜੇ ਮਾਡਲ ਦੀ ਗੱਲ ਕਰੀਏ ਆਪਾਂ ਤਾਂ ਗੱਡੀ ਦਾ ਜਿਹੜਾ ਮਾਡਲ ਹੈ 2008 ਹੈ ਤੇ ਗੱਡੀ ਹੈ LXI, alto LXI ਤੇ ਰੇਟ ਹੈ ਸਿਰਫ 50,000 ਰੁਪਿਆ। ਗੱਡੀ ਦੀ ਬਾਡੀ ਲਾਈਨ ਤੁਸੀਂ ਦੇਖ ਲਓ, ਮਾੜੇ ਮੋਟੇ ਹਲਕੇ ਫੁਲਕੇ ਸਕ੍ਰੈਚ, ਹਲਕੇ ਫੁਲਕੇ ਡੈਂਟ ਆਪਾਂ ਨੂੰ ਮਿਲਣਗੇ। ਬਾਕੀ ਇਹੋ ਜਿਹੀ ਗੱਲ ਨਹੀਂ ਕੋਈ ਗਲੀ ਸੜੀ ਹੈ, ਕੁਛ ਨਹੀਂ, ਤੇ ਥੋੜਾ ਬਹੁਤਾ ਮਾੜਾ ਮੋਟਾ ਮਤਲਬ ਕਿ ਟੱਚਿੰਗ ਭਾਲਦੀ ਆ, ਗੱਡੀ ਬਿਲਕੁਲ ਵਧੀਆ ਬਣ ਚੁੱਕੀ। ਬਾਕੀ ਮਾਲਕ ਕਹਿੰਦੇ ਵੀ ਇੰਜਣ ਗੇਅਰ ਵੱਲੋਂ ਕੋਈ ਨੁਕਸ ਨਹੀਂ, ਇੰਜਣ ਗੇਅਰ ਦੀ ਫੁੱਲ ਗਾਰੰਟੀ ਹੈ ਮਾਲਕ ਵੀਰ ਵੱਲੋਂ। ਤੇ ਮਾਲਕ ਨੇ ਆਪਣੇ ਕੋਲੇ ਭੇਜੀ ਆਹ ਬਾਘਾ ਪੁਰਾਣਾ ਏਰੀਆ ਚੋਂ। ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਰੱਖਿਆ 98558 90455। ਨੰਬਰ ਤੇ ਗੱਲ ਤੁਸੀਂ ਕਰ ਲਿਓ ਮਾਲਕ ਨਾਲ ਜੇ ਕੋਈ ਵੀ ਗੱਡੀ ਆ ਖਰੀਦਣ ਦਾ ਚਾਹਵਾਨ ਹੈਗਾ, ਕੋਈ ਗੱਡੀ ਖਰੀਦਣਾ ਜੇ ਚਾਹੁੰਦਾ ਹੈਗਾ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਇੱਕ ਬੁਲਟ ਪਹੁੰਚਿਆ ਜੀ। ਬੁਲਟ ਤੁਸੀਂ ਦੇਖੋ, ਮਾਡਲ 2002 ਹੈਗਾ ਤੇ ਮੂਹਰਲੇ ਮਤਲਬ ਕਿ ਰਿੰਬ 'ਚ ਮਤਲਬ ਜਿਹੜਾ ਅਲਾਈ ਹੁੰਦਾ ਉਹਦੇ ਵਿੱਚ ਡਿਸਕ ਲੱਗੀ ਹੋਈ ਆ ਮੂਹਰਲੇ ਟਾਇਰ 'ਚ। ਰੇਟ ਸਿਰਫ ਇਹਨਾਂ ਨੇ 50,000 ਰੁਪਿਆ ਮੰਗਿਆ ਗਾ। ਬਾਕੀ ਕਹਿੰਦੇ ਸੀਗੇ ਮੌਕੇ ਤੇ ਹੋਰ ਵੀ ਘਾਟਾ ਵਾਧਾ ਕਰ ਲਾਂਗੇ। ਅੰਮ੍ਰਿਤਸਰ ਇਹਨਾਂ ਦਾ ਏਰੀਆ, ਪਿੰਡ ਹੈ ਬੱਗਾ। ਜਾ ਕੇ ਕਿਸੇ ਨੇ ਦੇਖਣਾ ਹੋਵੇ ਬੁਲਟ ਆਹ ਜਾ ਕੇ ਦੇਖ ਸਕਦੇ ਹੋ। ਰੇਟ ਸਿਰਫ 50,000 ਰੁਪਿਆ, ਲੈਸ ਵੈਸ ਮੌਕੇ ਤੇ ਹੋ ਜਾਊਗਾ। ਤੇ ਨੰਬਰ 97795 59492 ਨੰਬਰ ਤੇ ਗੱਲ ਲਾਜ਼ਮੀ ਕਰ ਲਿਓ ਜੇ ਕਿਸੇ ਨੂੰ ਬੁਲਟ ਆਹ ਪਸੰਦ ਆਏਗਾ। ਬਾਕੀ ਬੁਲਟ ਦੀ ਆਪਾਂ ਗੱਲ ਕਰ ਲਈ, ਸਾਰੀ ਮਸ਼ੀਨਰੀਆਂ ਦੇਖ ਲਈ, ਆਲਟੋ ਗੱਡੀ ਦੇਖ ਲਈ ਤੁਸੀਂ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਜਲਦੀ ਮਿਲਦੇ ਹਾਂ ਜੀ ਆਪਾਂ ਇੱਕ ਹੋਰ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਕੋਈ ਵੀ ਬੰਦਾ ਕੋਈ ਵੀ ਗੱਡੀ ਖਰੀਦਣਾ ਚਾਹੁੰਦਾ, ਕੋਈ ਮਸ਼ੀਨਰੀ ਖਰੀਦਣਾ ਚਾਹੁੰਦਾ, ਡਾਇਰੈਕਟ ਆਪਾਂ ਮਾਲਕ ਦਾ ਨੰਬਰ ਦਿੰਦੇ ਹਾਂ ਜੀ ਤੇ ਤੁਸੀਂ ਜਾ ਕੇ ਤੇ ਆਪਦੀ ਪੂਰੀ ਤਸੱਲੀ ਕਰਕੇ ਤੇ ਗੱਡੀ ਨੂੰ ਖਰੀਦ ਸਕਦੇ ਹੋ ਜੀ, ਜਾਂ ਕੋਈ ਵੀ ਮਸ਼ੀਨਰੀ ਖਰੀਦ ਸਕਦੇ ਹੋ। ਬਾਕੀ ਕਿਸੇ ਨੇ ਐਡ ਕਰਵਾਉਣੀ ਹੈ, ਨੀਚੇ ਆਪਣਾ WhatsApp number ਚੱਲਦਾ ਰਹਿੰਦਾ 78140 38764, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਸਾਰਾ ਕੁਝ।